ਖਿੱਚੋਤਾਣੀ ਚੱਲਦੀ ਹੈ। ਵੀਹ ਸੌ ਸਤਾਈ ਦੀਆਂ ਤਿਆਰੀਆਂ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਵੱਲੋਂ ਕੀਤੀਆਂ ਜਾਣਗੀਆਂ, ਇਹਦਾ ਛੱਛੋਪਣ ਵੀ ਲਗਾਤਾਰ ਬਣਿਆ ਪਿਆ ਹੈ। ਪਰ ਕਾਂਗਰਸ ਦੇ ਨਾਲ ਇੱਕ ਜੁੜੀ ਹਾਂ ਪੱਕੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਹਾਂ ਪੱਕੀ ਸ਼ਬਦ ਮੈਂ ਤਾਂ ਕਰਕੇ ਵਰਤ ਰਿਹਾ ਕਿਉਂਕਿ ਆਬਜ਼ਰਵਰ ਲਾਏ ਗਏ ਨੇ, ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਆਬਜ਼ਰਵਰ ਜਿਹੜੇ ਨੇ ਉਹ ਲਾਏ ਗਏ ਨੇ। ਹਰੇਕ ਜ਼ਿਲ੍ਹੇ ਦੇ ਵਿੱਚ ਇਹਨਾਂ ਦੀ ਰਹਿਨੁਮਾਈ ਦੇ ਹੇਠ ਬਹੁਤ ਸਾਰੀਆਂ ਕਾਰਵਾਈਆਂ ਹੋਣਗੀਆਂ। ਹੁਣ ਕਾਰਵਾਈਆਂ ਦੇ ਵਿੱਚ ਆਪਸੀ ਖਿੱਚੋਤਾਣੀ ਕਿੰਨੀ ਕੁ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਬਿਆਨੇਗਾ। ਪਰ ਇੱਕ ਲਿਸਟ ਜਾਰੀ ਕੀਤੀ ਗਈ ਹੈ। ਇਹ ਲਿਸਟ ਜਿਹੜੀ ਜਾਰੀ ਹੋਈ ਹੈ, ਇਸ ਦੇ ਵਿੱਚ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਆਬਜ਼ਰਵਰ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ। ਹੁਣ ਜਿਸ ਤਰੀਕੇ ਪ੍ਰਗਟ ਸਿੰਘ ਹੋਰਾਂ ਦਾ ਇੱਕ ਵੱਖਰਾ ਧੜਾ ਬਣਿਆ ਪਿਆ, ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਵੱਖਰਾ ਧੜਾ ਹੈ ਤੇ ਰਾਜਾ ਵੜਿੰਗ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਆਪਣਾ ਵੱਖਰਾ ਰਾਗ ਅਲਾਪਿਆ ਜਾਂਦਾ ਹੈ। ਕੈਬਨਿਟ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਜਦੋਂ ਇਹ ਸਾਰੀਆਂ ਉਹਨਾਂ ਦੇ ਕੋਲੇ ਜ਼ਿੰਮੇਵਾਰੀਆਂ ਸੀ ਸਰਕਾਰ ਦੇ ਸਮੇਂ, ਤਾਂ ਉਹਨਾਂ ਦੇ ਵੱਲੋਂ ਉਸ ਵਕਤ ਵੀ ਵੱਡੇ ਸਵਾਲ ਚੁੱਕੇ ਜਾ ਰਹੇ ਸੀ ਤੇ ਇਸ ਵਕਤ ਉਹਨਾਂ ਦੇ ਵੱਲੋਂ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਸੇ ਮਾਹੌਲ ਦੇ ਵਿੱਚ ਸ਼ਾਇਦ ਵਿਚਰਿਆ ਜਾ ਰਿਹਾ ਹੈ। ਵੱਖ-ਵੱਖ ਤਰੀਕੇ ਦੀਆਂ ਬਹੁਤ ਸਾਰੀਆਂ ਸੰਭਾਵਨਾਵਾਂ ਜਿਹੜੀਆਂ ਨੇ ਕਾਂਗਰਸ ਦੇ ਵਿੱਚ ਬਣਦੀਆਂ ਸੀ ਤੇ ਹੁਣ ਜਿਸ ਤਰੀਕੇ ਵੱਖ-ਵੱਖ ਮੀਡੀਆ ਅਦਾਰਿਆਂ ਦੇ ਉੱਪਰ ਇੰਟਰਵਿਊਜ਼ ਕਾਂਗਰਸੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹ ਭਾਵੇਂ ਪ੍ਰਗਟ ਸਿੰਘ ਹੋਣ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ ਜਾਂ ਫਿਰ ਵੱਖ-ਵੱਖ ਹੋਰ ਜਿਹੜੇ ਇਹਨਾਂ ਦੇ ਲੀਡਰ ਸਾਹਿਬਾਨ ਨੇ, ਉਹ ਲਗਾਤਾਰ ਇਹ ਚੀਜ਼ ਪ੍ਰਚਾਰਦੇ ਜਾ ਰਹੇ ਨੇ ਕਿ ਭਾਈ ਜਿਹਦੇ ਵਿੱਚ ਕੈਪੇਬਿਲਿਟੀ ਹੋਏਗੀ, ਜਿਹਦੇ ਵਿੱਚ ਇੰਨੀ ਸੰਭਾਵਨਾ ਕਹਿ ਲਈਏ ਕਿ ਹਾਈ ਕਮਾਨ ਦੇ ਸਾਹਮਣੇ ਰੱਖਣ ਦੀ ਗੱਲਬਾਤ ਹੋਏਗੀ, ਉਹ ਸਾਰੀਆਂ ਚੀਜ਼ਾਂ ਨੂੰ ਅੱਗੇ ਛੱਡ ਕੇ ਉਸ ਦੇ ਕੋਲ ਮੁੱਖ ਮੰਤਰੀ ਦੀ ਦਾਅਵੇਦਾਰੀ ਆ ਸਕਦੀ ਹੈ। ਪਰ ਇਸ ਵਕਤ ਇਹ ਜਦੋਜਹਿਦ ਦੇ ਵਿੱਚ ਕਾਂਗਰਸ ਦੇ ਵੱਲੋਂ ਆਬਜ਼ਰਵਰ ਜ਼ਰੂਰ ਲਾ ਦਿੱਤੇ ਗਏ ਨੇ, ਪਰ ਇਹਨਾਂ ਆਬਜ਼ਰਵਰਾਂ ਦੇ ਵੱਲੋਂ ਜ਼ਮੀਨੀ ਧਰਾਤਲ ਦੇ ਉੱਪਰ ਕੰਮ ਕਿੰਨਾ ਕੁ ਕਹਿ ਲਈਏ ਕਿ ਸੰਗੀਨ ਤਰੀਕੇ ਦੇ ਨਾਲ ਕੀਤਾ ਜਾਣਾ ਜਾਂ ਫਿਰ ਕਿੰਨੇ ਕੁ ਸੁਹਿਰਦ ਹੋ ਕੇ ਇਹਨਾਂ ਦੇ ਵੱਲੋਂ ਜ਼ਮੀਨੀ ਧਰਾਤਲ ਦੇ ਉੱਪਰ ਉਹ ਸਾਰੀਆਂ ਸਥਿਤੀਆਂ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਏਗੀ ਜਿਹੜੀਆਂ ਵਿਗੜੀਆਂ ਪਈਆਂ ਨੇ, ਜਿਹੜੀਆਂ ਆਪਸੀ ਖਿੱਚੋਤਾਣੀ ਦਾ ਕਰਕੇ ਇਸ ਵਕਤ ਤਾਣਾ ਬਾਣਾ ਉਲਝਿਆ ਪਿਆ, ਉਹਨੂੰ ਕਿੰਨਾ ਕੁ ਸੁਲਝਾ ਲੈਣਗੇ, ਇਹ ਵੀ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਪਰ ਇਸ ਵਕਤ ਸਥਿਤੀਆਂ ਜ਼ਰੂਰ ਇਹ ਕਿਤੇ ਨਾ ਕਿਤੇ ਮਹਿਸੂਸ ਹੁੰਦੀਆਂ ਨੇ ਕਿ ਕਾਂਗਰਸ ਦੇ ਵਿੱਚ ਕਾਂਗਰਸ ਦੀ ਹਾਈ ਕਮਾਂਡ ਖਾਸ ਤੌਰ ਦੇ ਉੱਪਰ ਪੰਜਾਬ ਦੇ ਉੱਪਰ ਧਿਆਨ ਕੇਂਦਰਿਤ ਕਰਕੇ ਬੈਠੀ ਆ। ਵੀਹ ਸੌ ਸਤਾਈ ਦੇ ਵਿੱਚ ਮਹੀਨੇ ਸੋਲਾਂ ਸਤਾਰਾਂ ਹੀ ਬਾਕੀ ਨੇ ਤੇ ਚੋਣ ਜ਼ਾਬਤੇ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਕਿਸੇ ਤਰੀਕੇ ਦਾ ਜ਼ਾਬਤਾ ਬਣਿਆ ਰਹੇ, ਇਹਦੀਆਂ ਵੀ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਹੱਥ ਦੇ ਵਿੱਚ ਇੱਕ ਤਰੀਕੇ ਦੇ ਨਾਲ ਡੋਰ ਆਉਣ ਵਾਲੀ ਗੱਲ ਵੀ ਮਹਿਸੂਸ ਹੋ ਕਰ ਰਹੇ ਨੇ। ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਹੋਰੀ ਵੀ ਇਹ ਕਹਿੰਦੇ ਨਜ਼ਰ ਆਏ ਕਿ ਭਾਈ ਦਾਅਵੇਦਾਰੀ ਉਹਨਾਂ ਦੇ ਵੱਲੋਂ ਜ਼ਰੂਰ ਪੇਸ਼ ਕੀਤੀ ਜਾਏਗੀ। ਹੁਣ ਮੁੱਖ ਮੰਤਰੀ ਦੇ ਲਈ ਉਹਨਾਂ ਦਾ ਨਾਮ ਸਾਹਮਣੇ ਲਿਆਇਆ ਜਾਂਦਾ ਜਾਂ ਨਹੀਂ ਲਿਆਇਆ ਜਾਂਦਾ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਕਾਂਗਰਸ ਦੇ ਵਿੱਚੋਂ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਤੇ ਜਲੰਧਰ ਤੋਂ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਦੇ ਵੱਲੋਂ ਵੀ ਦਾਅਵੇਦਾਰੀ ਵੱਡੀ ਠੋਕੀ ਜਾ ਰਹੀ ਹੈ। ਹਾਲਾਂਕਿ ਉਹ ਛੁਪੇ ਰੁਸਤਮ ਬਣ ਕੇ ਜਾਂ ਫਿਰ ਅੰਦਰ ਖਾਤੇ ਬਹੁਤ ਸਾਰੀਆਂ ਚੀਜ਼ਾਂ ਰਾਹੁਲ ਗਾਂਧੀ ਹੋਰਾਂ ਤੱਕ ਪਹੁੰਚਾਉਂਦੇ ਵੀ ਨਜ਼ਰ ਆਉਂਦੇ ਨੇ। ਪਰ ਇਹ ਸਾਰੀਆਂ ਚੀਜ਼ਾਂ ਦਾ ਜੇਕਰ ਗੁੱਭ ਗਲਾਟ ਕਾਂਗਰਸ ਦੇ ਵਿੱਚ ਕੱਢਣ ਦੀ ਕੋਸ਼ਿਸ਼ ਕਰੀਏ ਜਾਂ ਫਿਰ ਮੁਲਾਂਕਣ ਕਰਨ ਦੀ ਕੋਸ਼ਿਸ਼ ਕਰੀਏ ਤਾਂ ਇਹ ਲਾਏ ਗਏ ਆਬਜ਼ਰਵਰ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਆਬਜ਼ਰਵਰ ਨੇ, ਵੱਖ-ਵੱਖ ਤਰੀਕੇ ਦੇ ਨਾਲ ਇਹ ਕਾਰਜ ਪ੍ਰਣਾਲੀਆਂ ਚਲਾਉਣਗੇ। ਜ਼ਿਲ੍ਹਾ ਪੱਧਰੀ ਰੂਪ ਦੇ ਵਿੱਚ ਇਹਨਾਂ ਦੇ ਵੱਲੋਂ ਸਾਰੀਆਂ ਸਥਿਤੀਆਂ ਨੂੰ ਪਹਿਲਾਂ ਤਾਂ ਸਮਝਿਆ ਜਾਏਗਾ ਤੇ ਵੀਹ ਸੌ ਸਤਾਈ ਤੋਂ ਪਹਿਲਾਂ ਪਹਿਲਾਂ ਸੁਲਝਾ ਲਿਆ ਜਾਏਗਾ। ਇਹਦੇ ਬਾਰੇ ਕਿਸੇ ਵੀ ਤਰੀਕੇ ਦੀ ਕੋਈ ਪੁਸ਼ਟੀਨੁਮਾ ਗੱਲ ਨਿਕਲ ਕੇ ਅਜੇ ਤੱਕ ਸਾਹਮਣੇ ਨਹੀਂ ਆਈ, ਪਰ ਹਾਈ ਕਮਾਂਡ ਦੇ ਤੱਕ ਇਹ ਖਬਰਾਂ ਜ਼ਰੂਰ ਪਹੁੰਚ ਚੁੱਕੀਆਂ ਨੇ ਕਿ ਆਪਸੀ ਖਿੱਚੋਤਾਣੀ, ਆਪਸੀ ਛੱਛੋਪਣ ਜਿਹੜਾ ਉਹ ਲਗਾਤਾਰ ਕਾਂਗਰਸ ਨੂੰ ਨੁਕਸਾਨ ਕਰਦਾ ਜਾ ਰਿਹਾ ਤੇ ਨਾਲ ਦੀ ਨਾਲ ਕਾਂਗਰਸ ਦੇ ਲਈ ਇੱਕ ਗੱਲ ਉਹ ਵੀ ਮਸ਼ਹੂਰ ਹੈ ਕਿ ਭਾਈ ਕਾਂਗਰਸ ਨੂੰ ਕੋਈ ਹੋਰ ਪਾਰਟੀ ਬਹੁਤ ਘੱਟ ਹਰਾਉਂਦੀ ਹੈ, ਕਾਂਗਰਸ ਨੂੰ ਕਾਂਗਰਸੀਏ ਹੀ ਹਰਾ ਦਿੰਦੇ ਨੇ। ਹੁਣ ਇਹ ਸਾਰੀਆਂ ਸਥਿਤੀਆਂ ਕਿੱਧਰਲੇ ਪਾਸੇ ਨੂੰ ਜਾਣਗੀਆਂ, ਕਾਂਗਰਸ ਦੇ ਸੂਰਤ-ਹਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਗੇ, ਇਹ ਸਭ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਹੋਣ ਵਾਲੀਆਂ ਗਤੀਵਿਧੀਆਂ ਦੇ ਉੱਪਰ ਨਿਰਭਰ ਕਰਦਾ ਹੈ। ਪਰ ਇਸ ਖਬਰ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। Punjab Congress ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। Punjab Congress ਦੇ ਵਿੱਚ ਪਏ ਹੋਏ ਕਲੇਸ਼ ਨੂੰ ਲੈ ਕੇ ਤਾਂ ਸਾਰਿਆਂ ਦੇ ਕੋਲੇ ਜਾਣਕਾਰੀ ਹੈ ਕਿ ਕਿਸ ਤਰੀਕੇ ਦੇ ਨਾਲ ਖਿੱਚੋਤਾਣੀ ਚੱਲਦੀ ਹੈ, ਵੀਹ ਸੌ ਸਤਾਈ ਦੀਆਂ ਤਿਆਰੀਆਂ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਵੱਲੋਂ ਕੀਤੀਆਂ ਜਾਣਗੀਆਂ, ਇਹਦਾ ਛੱਛੋਪਣ ਵੀ ਲਗਾਤਾਰ ਬਣਿਆ ਪਿਆ ਹੈ। ਪਰ ਕਾਂਗਰਸ ਦੇ ਨਾਲ ਇੱਕ ਜੁੜੀ ਹਾਂ ਪੱਕੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਹਾਂ ਪੱਕੀ ਸ਼ਬਦ ਮੈਂ ਤਾਂ ਕਰਕੇ ਵਰਤ ਰਿਹਾ ਕਿਉਂਕਿ ਆਬਜ਼ਰਵਰ ਲਾਏ ਗਏ ਨੇ, ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਆਬਜ਼ਰਵਰ ਜਿਹੜੇ ਨੇ ਉਹ ਲਾਏ ਗਏ ਨੇ। ਹਰੇਕ ਜ਼ਿਲ੍ਹੇ ਦੇ ਵਿੱਚ ਇਹਨਾਂ ਦੀ ਰਹਿਨੁਮਾਈ ਦੇ ਹੇਠ ਬਹੁਤ ਸਾਰੀਆਂ ਕਾਰਵਾਈਆਂ ਹੋਣਗੀਆਂ। ਹੁਣ ਕਾਰਵਾਈਆਂ ਦੇ ਵਿੱਚ ਆਪਸੀ ਖਿੱਚੋਤਾਣੀ ਕਿੰਨੀ ਕੁ ਹੁੰਦੀ ਹੈ ਇਹ ਤਾਂ ਆਉਣ ਵਾਲਾ ਸਮਾਂ ਬਿਆਨੇਗਾ, ਪਰ ਇੱਕ ਲਿਸਟ ਜਾਰੀ ਕੀਤੀ ਗਈ ਹੈ। ਇਹ ਲਿਸਟ ਜਿਹੜੀ ਜਾਰੀ ਹੋਈ ਹੈ ਇਸ ਦੇ ਵਿੱਚ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਆਬਜ਼ਰਵਰ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ। ਹੁਣ ਜਿਸ ਤਰੀਕੇ ਪ੍ਰਗਟ ਸਿੰਘ ਹੋਰਾਂ ਦਾ ਇੱਕ ਵੱਖਰਾ ਧੜਾ ਬਣਿਆ ਪਿਆ, ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਵੱਖਰਾ ਧੜਾ ਹੈ ਤੇ ਰਾਜਾ ਵੜਿੰਗ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਆਪਣਾ ਵੱਖਰਾ ਰਾਗ ਅਲਾਪਿਆ ਜਾਂਦਾ ਹੈ। ਕੈਬਨਿਟ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਜਦੋਂ ਇਹ ਸਾਰੀਆਂ ਉਹਨਾਂ ਦੇ ਕੋਲੇ ਜ਼ਿੰਮੇਵਾਰੀਆਂ ਸੀ ਸਰਕਾਰਾਂ ਦੇ ਸਮੇਂ, ਤਾਂ ਉਹਨਾਂ ਦੇ ਵੱਲੋਂ ਉਸ ਵਕਤ ਵੀ ਵੱਡੇ ਸਵਾਲ ਚੁੱਕੇ ਜਾ ਰਹੇ ਸੀ ਤੇ ਇਸ ਵਕਤ ਉਹਨਾਂ ਦੇ ਵੱਲੋਂ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਸੇ ਮਾਹੌਲ ਦੇ ਵਿੱਚ ਸ਼ਾਇਦ ਵਿਚਰਿਆ ਜਾ ਰਿਹਾ ਹੈ। ਵੱਖ-ਵੱਖ ਤਰੀਕੇ ਦੀਆਂ ਬਹੁਤ ਸਾਰੀਆਂ ਸੰਭਾਵਨਾਵਾਂ ਜਿਹੜੀਆਂ ਨੇ ਕਾਂਗਰਸ ਦੇ ਵਿੱਚ ਬਣਦੀਆਂ ਸੀ ਤੇ ਹੁਣ ਜਿਸ ਤਰੀਕੇ ਵੱਖ-ਵੱਖ ਮੀਡੀਆ ਅਦਾਰਿਆਂ ਦੇ ਉੱਪਰ ਇੰਟਰਵਿਊਜ਼ ਕਾਂਗਰਸੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹ ਭਾਵੇਂ ਪ੍ਰਗਟ ਸਿੰਘ ਹੋਣ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ ਜਾਂ ਫਿਰ ਵੱਖ-ਵੱਖ ਹੋਰ ਜਿਹੜੇ ਇਹਨਾਂ ਦੇ ਲੀਡਰ ਸਾਹਿਬਾਨ ਨੇ, ਉਹ ਲਗਾਤਾਰ ਇਹ ਚੀਜ਼ ਪ੍ਰਚਾਰਦੇ ਜਾ ਰਹੇ ਨੇ ਕਿ ਭਾਈ ਜਿਹਦੇ ਵਿੱਚ ਕੈਪੇਬਿਲਿਟੀ ਹੋਏਗੀ, ਜਿਹਦੇ ਵਿੱਚ ਇੰਨੀ ਸੰਭਾਵਨਾ ਕਹਿ ਲਈਏ ਕਿ ਹਾਈ ਕਮਾਂਡ ਦੇ ਸਾਹਮਣੇ ਰੱਖਣ ਦੀ ਗੱਲਬਾਤ ਹੋਏਗੀ, ਉਹ ਸਾਰੀਆਂ ਚੀਜ਼ਾਂ ਨੂੰ ਅੱਗੇ ਛੱਡ ਕੇ ਉਸ ਦੇ ਕੋਲ ਮੁੱਖ ਮੰਤਰੀ ਦੀ ਦਾਅਵੇਦਾਰੀ ਆ ਸਕਦੀ ਹੈ। ਪਰ ਇਸ ਵਕਤ ਇਹ ਜਦੋਜਹਿਦ ਦੇ ਵਿੱਚ ਕਾਂਗਰਸ ਦੇ ਵੱਲੋਂ ਆਬਜ਼ਰਵਰ ਜ਼ਰੂਰ ਲਾ ਦਿੱਤੇ ਗਏ ਨੇ, ਪਰ ਇਹਨਾਂ ਆਬਜ਼ਰਵਰਾਂ ਦੇ ਵੱਲੋਂ ਜ਼ਮੀਨੀ ਧਰਾਤਲ ਦੇ ਉੱਪਰ ਕੰਮ ਕਿੰਨਾ ਕੁ ਕਹਿ ਲਈਏ ਕਿ ਸੰਗੀਨ ਤਰੀਕੇ ਦੇ ਨਾਲ ਕੀਤਾ ਜਾਣਾ ਜਾਂ ਫਿਰ ਕਿੰਨੇ ਕੁ ਸੁਹਿਰਦ ਹੋ ਕੇ ਇਹਨਾਂ ਦੇ ਵੱਲੋਂ ਜ਼ਮੀਨੀ ਧਰਾਤਲ ਦੇ ਉੱਪਰ ਉਹ ਸਾਰੀਆਂ ਸਥਿਤੀਆਂ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਏਗੀ ਜਿਹੜੀਆਂ ਵਿਗੜੀਆਂ ਪਈਆਂ ਨੇ, ਜਿਹੜੀਆਂ ਆਪਸੀ ਖਿੱਚੋਤਾਣੀ ਦਾ ਕਰਕੇ ਇਸ ਵਕਤ ਤਾਣਾ ਬਾਣਾ ਉਲਝਿਆ ਪਿਆ, ਉਹਨੂੰ ਕਿੰਨਾ ਕੁ ਸੁਲਝਾ ਲੈਣਗੇ, ਇਹ ਵੀ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਪਰ ਇਸ ਵਕਤ ਸਥਿਤੀਆਂ ਜ਼ਰੂਰ ਇਹ ਕਿਤੇ ਨਾ ਕਿਤੇ ਮਹਿਸੂਸ ਹੁੰਦੀਆਂ ਨੇ ਕਿ ਕਾਂਗਰਸ ਦੇ ਵਿੱਚ ਕਾਂਗਰਸ ਦੀ ਹਾਈ ਕਮਾਂਡ ਖਾਸ ਤੌਰ ਦੇ ਉੱਪਰ ਪੰਜਾਬ ਦੇ ਉੱਪਰ ਧਿਆਨ ਕੇਂਦਰਿਤ ਕਰਕੇ ਬੈਠੀ ਆ। ਵੀਹ ਸੌ ਸਤਾਈ ਦੇ ਵਿੱਚ ਮਹੀਨੇ ਸੋਲਾਂ ਸਤਾਰਾਂ ਹੀ ਬਾਕੀ ਨੇ ਤੇ ਚੋਣ ਜ਼ਾਬਤੇ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਕਿਸੇ ਤਰੀਕੇ ਦਾ ਜ਼ਾਬਤਾ ਬਣਿਆ ਰਹੇ, ਇਹਦੀਆਂ ਵੀ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਹੱਥ ਦੇ ਵਿੱਚ ਇੱਕ ਤਰੀਕੇ ਦੇ ਨਾਲ ਡੋਰ ਆਉਣ ਵਾਲੀ ਗੱਲ ਵੀ ਮਹਿਸੂਸ ਉਹ ਕਰ ਰਹੇ ਨੇ। ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਹੋਰੀ ਵੀ ਇਹ ਕਹਿੰਦੇ ਨਜ਼ਰ ਆਏ ਕਿ ਭਾਈ ਦਾਅਵੇਦਾਰੀ ਉਹਨਾਂ ਦੇ ਵੱਲੋਂ ਜ਼ਰੂਰ ਪੇਸ਼ ਕੀਤੀ ਜਾਏਗੀ। ਹੁਣ ਮੁੱਖ ਮੰਤਰੀ ਦੇ ਲਈ ਉਹਨਾਂ ਦਾ ਨਾਮ ਸਾਹਮਣੇ ਲਿਆਇਆ ਜਾਂਦਾ ਜਾਂ ਨਹੀਂ ਲਿਆਇਆ ਜਾਂਦਾ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਕਾਂਗਰਸ ਦੇ ਵਿੱਚੋਂ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਤੇ ਜਲੰਧਰ ਤੋਂ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਦੇ ਵੱਲੋਂ ਵੀ ਦਾਅਵੇਦਾਰੀ ਵੱਡੀ ਠੋਕੀ ਜਾ ਰਹੀ ਹੈ। ਹਾਲਾਂਕਿ ਉਹ ਛੁਪੇ ਰੁਸਤਮ ਬਣ ਕੇ ਜਾਂ ਫਿਰ ਅੰਦਰ ਖਾਤੇ ਬਹੁਤ ਸਾਰੀਆਂ ਚੀਜ਼ਾਂ ਰਾਹੁਲ ਗਾਂਧੀ ਹੋਰਾਂ ਤੱਕ ਪਹੁੰਚਾਉਂਦੇ ਵੀ ਨਜ਼ਰ ਆਉਂਦੇ ਨੇ। ਪਰ ਇਹ ਸਾਰੀਆਂ ਚੀਜ਼ਾਂ ਦਾ ਜੇਕਰ ਗੁੱਭ ਗਲਾਟ ਕਾਂਗਰਸ ਦੇ ਵਿੱਚ ਕੱਢਣ ਦੀ ਕੋਸ਼ਿਸ਼ ਕਰੀਏ ਜਾਂ ਫਿਰ ਮੁਲਾਂਕਣ ਕਰਨ ਦੀ ਕੋਸ਼ਿਸ਼ ਕਰੀਏ ਤਾਂ ਇਹ ਲਾਏ ਗਏ ਆਬਜ਼ਰਵਰ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਆਬਜ਼ਰਵਰ ਨੇ, ਵੱਖ-ਵੱਖ ਤਰੀਕੇ ਦੇ ਨਾਲ ਇਹ ਕਾਰਜ ਪ੍ਰਣਾਲੀਆਂ ਚਲਾਉਣਗੇ। ਜ਼ਿਲ੍ਹਾ ਪੱਧਰੀ ਰੂਪ ਦੇ ਵਿੱਚ ਇਹਨਾਂ ਦੇ ਵੱਲੋਂ ਸਾਰੀਆਂ ਸਥਿਤੀਆਂ ਨੂੰ ਪਹਿਲਾਂ ਤਾਂ ਸਮਝਿਆ ਜਾਏਗਾ ਤੇ ਵੀਹ ਸੌ ਸਤਾਈ ਤੋਂ ਪਹਿਲਾਂ ਪਹਿਲਾਂ ਸੁਲਝਾ ਲਿਆ ਜਾਏਗਾ। ਇਹਦੇ ਬਾਰੇ ਕਿਸੇ ਵੀ ਤਰੀਕੇ ਦੀ ਕੋਈ ਪੁਸ਼ਟੀਨੁਮਾ ਗੱਲ ਨਿਕਲ ਕੇ ਅਜੇ ਤੱਕ ਸਾਹਮਣੇ ਨਹੀਂ ਆਈ, ਪਰ ਹਾਈ ਕਮਾਂਡ ਦੇ ਤੱਕ ਇਹ ਖਬਰਾਂ ਜ਼ਰੂਰ ਪਹੁੰਚ ਚੁੱਕੀਆਂ ਨੇ ਕਿ ਆਪਸੀ ਖਿੱਚੋਤਾਣੀ, ਆਪਸੀ ਛੱਛੋਪਣ ਜਿਹੜਾ ਉਹ ਲਗਾਤਾਰ ਕਾਂਗਰਸ ਨੂੰ ਨੁਕਸਾਨ ਕਰਦਾ ਜਾ ਰਿਹਾ ਤੇ ਨਾਲ ਦੀ ਨਾਲ ਕਾਂਗਰਸ ਦੇ ਲਈ ਇੱਕ ਗੱਲ ਉਹ ਵੀ ਮਸ਼ਹੂਰ ਹੈ ਕਿ ਭਾਈ ਕਾਂਗਰਸ ਨੂੰ ਕੋਈ ਹੋਰ ਪਾਰਟੀ ਬਹੁਤ ਘੱਟ ਹਰਾਉਂਦੀ ਹੈ, ਕਾਂਗਰਸ ਨੂੰ ਕਾਂਗਰਸੀਏ ਹੀ ਹਰਾ ਦਿੰਦੇ ਨੇ। ਹੁਣ ਇਹ ਸਾਰੀਆਂ ਸਥਿਤੀਆਂ ਕਿੱਧਰਲੇ ਪਾਸੇ ਨੂੰ ਜਾਣਗੀਆਂ, ਕਾਂਗਰਸ ਦੇ ਸੂਰਤ-ਹਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਗੇ, ਇਹ ਸਭ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਹੋਣ ਵਾਲੀਆਂ ਗਤੀਵਿਧੀਆਂ ਦੇ ਉੱਪਰ ਨਿਰਭਰ ਕਰਦਾ ਹੈ। ਪਰ ਇਸ ਖਬਰ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। Punjab Congress ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। Punjab Congress ਦੇ ਵਿੱਚ ਪਏ ਹੋਏ ਕਲੇਸ਼ ਨੂੰ ਲੈ ਕੇ ਤਾਂ ਸਾਰਿਆਂ ਦੇ ਕੋਲੇ ਜਾਣਕਾਰੀ ਹੈ ਕਿ ਕਿਸ ਤਰੀਕੇ ਦੇ ਨਾਲ ਖਿੱਚੋਤਾਣੀ ਚੱਲਦੀ ਹੈ, ਵੀਹ ਸੌ ਸਤਾਈ ਦੀਆਂ ਤਿਆਰੀਆਂ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਵੱਲੋਂ ਕੀਤੀਆਂ ਜਾਣਗੀਆਂ, ਇਹਦਾ ਛੱਛੋਪਣ ਵੀ ਲਗਾਤਾਰ ਬਣਿਆ ਪਿਆ ਹੈ। ਪਰ ਕਾਂਗਰਸ ਦੇ ਨਾਲ ਇੱਕ ਜੁੜੀ ਹਾਂ ਪੱਕੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਹਾਂ ਪੱਕੀ ਸ਼ਬਦ ਮੈਂ ਤਾਂ ਕਰਕੇ ਵਰਤ ਰਿਹਾ ਕਿਉਂਕਿ ਆਬਜ਼ਰਵਰ ਲਾਏ ਗਏ ਨੇ, ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਆਬਜ਼ਰਵਰ ਜਿਹੜੇ ਨੇ ਉਹ ਲਾਏ ਗਏ ਨੇ। ਹਰੇਕ ਜ਼ਿਲ੍ਹੇ ਦੇ ਵਿੱਚ ਇਹਨਾਂ ਦੀ ਰਹਿਨੁਮਾਈ ਦੇ ਹੇਠ ਬਹੁਤ ਸਾਰੀਆਂ ਕਾਰਵਾਈਆਂ ਹੋਣਗੀਆਂ। ਹੁਣ ਕਾਰਵਾਈਆਂ ਦੇ ਵਿੱਚ ਆਪਸੀ ਖਿੱਚੋਤਾਣੀ ਕਿੰਨੀ ਕੁ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਬਿਆਨੇਗਾ, ਪਰ ਇੱਕ ਲਿਸਟ ਜਾਰੀ ਕੀਤੀ ਗਈ ਹੈ। ਇਹ ਲਿਸਟ ਜਿਹੜੀ ਜਾਰੀ ਹੋਈ ਹੈ, ਇਸ ਦੇ ਵਿੱਚ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਆਬਜ਼ਰਵਰ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ। ਹੁਣ ਜਿਸ ਤਰੀਕੇ ਪ੍ਰਗਟ ਸਿੰਘ ਹੋਰਾਂ ਦਾ ਇੱਕ ਵੱਖਰਾ ਧੜਾ ਬਣਿਆ ਪਿਆ, ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਵੱਖਰਾ ਧੜਾ ਹੈ ਤੇ ਰਾਜਾ ਵੜਿੰਗ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਆਪਣਾ ਵੱਖਰਾ ਰਾਗ ਅਲਾਪਿਆ ਜਾਂਦਾ ਹੈ। ਕੈਬਨਿਟ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਜਦੋਂ ਇਹ ਸਾਰੀਆਂ ਉਹਨਾਂ ਦੇ ਕੋਲੇ ਜ਼ਿੰਮੇਵਾਰੀਆਂ ਸੀ ਸਰਕਾਰਾਂ ਦੇ ਸਮੇਂ, ਤਾਂ ਉਹਨਾਂ ਦੇ ਵੱਲੋਂ ਉਸ ਵਕਤ ਵੀ ਵੱਡੇ ਸਵਾਲ ਚੁੱਕੇ ਜਾ ਰਹੇ ਸੀ ਤੇ ਇਸ ਵਕਤ ਉਹਨਾਂ ਦੇ ਵੱਲੋਂ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਸੇ ਮਾਹੌਲ ਦੇ ਵਿੱਚ ਸ਼ਾਇਦ ਵਿਚਰਿਆ ਜਾ ਰਿਹਾ ਹੈ। ਵੱਖ-ਵੱਖ ਤਰੀਕੇ ਦੀਆਂ ਬਹੁਤ ਸਾਰੀਆਂ ਸੰਭਾਵਨਾਵਾਂ ਜਿਹੜੀਆਂ ਨੇ ਕਾਂਗਰਸ ਦੇ ਵਿੱਚ ਬਣਦੀਆਂ ਸੀ, ਤੇ ਹੁਣ ਜਿਸ ਤਰੀਕੇ ਵੱਖ-ਵੱਖ ਮੀਡੀਆ ਅਦਾਰਿਆਂ ਦੇ ਉੱਪਰ ਇੰਟਰਵਿਊਜ਼ ਕਾਂਗਰਸੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹ ਭਾਵੇਂ ਪ੍ਰਗਟ ਸਿੰਘ ਹੋਣ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ ਜਾਂ ਫਿਰ ਵੱਖ-ਵੱਖ ਹੋਰ ਜਿਹੜੇ ਇਹਨਾਂ ਦੇ ਲੀਡਰ ਸਾਹਿਬਾਨ ਨੇ, ਉਹ ਲਗਾਤਾਰ ਇਹ ਚੀਜ਼ ਪ੍ਰਚਾਰਦੇ ਜਾ ਰਹੇ ਨੇ ਕਿ ਭਾਈ ਜਿਹਦੇ ਵਿੱਚ ਕੈਪੇਬਿਲਿਟੀ ਹੋਏਗੀ, ਜਿਹਦੇ ਵਿੱਚ ਇੰਨੀ ਸੰਭਾਵਨਾ ਕਹਿ ਲਈਏ ਕਿ ਹਾਈ ਕਮਾਨ ਦੇ ਸਾਹਮਣੇ ਰੱਖਣ ਦੀ ਗੱਲਬਾਤ ਹੋਏਗੀ, ਉਹ ਸਾਰੀਆਂ ਚੀਜ਼ਾਂ ਨੂੰ ਅੱਗੇ ਛੱਡ ਕੇ ਉਸ ਦੇ ਕੋਲ ਮੁੱਖ ਮੰਤਰੀ ਦੀ ਦਾਅਵੇਦਾਰੀ ਆ ਸਕਦੀ ਹੈ। ਪਰ ਇਸ ਵਕਤ ਇਹ ਜਦੋਜਹਿਦ ਦੇ ਵਿੱਚ ਕਾਂਗਰਸ ਦੇ ਵੱਲੋਂ ਆਬਜ਼ਰਵਰ ਜ਼ਰੂਰ ਲਾ ਦਿੱਤੇ ਗਏ ਨੇ, ਪਰ ਇਹਨਾਂ ਆਬਜ਼ਰਵਰਾਂ ਦੇ ਵੱਲੋਂ ਜ਼ਮੀਨੀ ਧਰਾਤਲ ਦੇ ਉੱਪਰ ਕੰਮ ਕਿੰਨਾ ਕੁ ਕਹਿ ਲਈਏ ਕਿ ਸੰਗੀਨ ਤਰੀਕੇ ਦੇ ਨਾਲ ਕੀਤਾ ਜਾਣਾ ਜਾਂ ਫਿਰ ਕਿੰਨੇ ਕੁ ਸੁਹਿਰਦ ਹੋ ਕੇ ਇਹਨਾਂ ਦੇ ਵੱਲੋਂ ਜ਼ਮੀਨੀ ਧਰਾਤਲ ਦੇ ਉੱਪਰ ਉਹ ਸਾਰੀਆਂ ਸਥਿਤੀਆਂ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਏਗੀ ਜਿਹੜੀਆਂ ਵਿਗੜੀਆਂ ਪਈਆਂ ਨੇ, ਜਿਹੜੀਆਂ ਆਪਸੀ ਖਿੱਚੋਤਾਣੀ ਦਾ ਕਰਕੇ ਇਸ ਵਕਤ ਤਾਣਾ ਬਾਣਾ ਉਲਝਿਆ ਪਿਆ, ਉਹਨੂੰ ਕਿੰਨਾ ਕੁ ਸੁਲਝਾ ਲੈਣਗੇ, ਇਹ ਵੀ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਪਰ ਇਸ ਵਕਤ ਸਥਿਤੀਆਂ ਜ਼ਰੂਰ ਇਹ ਕਿਤੇ ਨਾ ਕਿਤੇ ਮਹਿਸੂਸ ਹੁੰਦੀਆਂ ਨੇ ਕਿ ਕਾਂਗਰਸ ਦੇ ਵਿੱਚ ਕਾਂਗਰਸ ਦੀ ਹਾਈ ਕਮਾਂਡ ਖਾਸ ਤੌਰ ਦੇ ਉੱਪਰ ਪੰਜਾਬ ਦੇ ਉੱਪਰ ਧਿਆਨ ਕੇਂਦਰਿਤ ਕਰਕੇ ਬੈਠੀ ਆ। ਵੀਹ ਸੌ ਸਤਾਈ ਦੇ ਵਿੱਚ ਮਹੀਨੇ ਸੋਲਾਂ ਸਤਾਰਾਂ ਹੀ ਬਾਕੀ ਨੇ ਤੇ ਚੋਣ ਜ਼ਾਬਤੇ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਕਿਸੇ ਤਰੀਕੇ ਦਾ ਜ਼ਾਬਤਾ ਬਣਿਆ ਰਹੇ, ਇਹਦੀਆਂ ਵੀ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਹੱਥ ਦੇ ਵਿੱਚ ਇੱਕ ਤਰੀਕੇ ਦੇ ਨਾਲ ਡੋਰ ਆਉਣ ਵਾਲੀ ਗੱਲ ਵੀ ਮਹਿਸੂਸ ਹੋ ਕਰ ਰਹੇ ਨੇ। ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਹੋਰੀ ਵੀ ਇਹ ਕਹਿੰਦੇ ਨਜ਼ਰ ਆਏ ਕਿ ਭਾਈ ਦਾਅਵੇਦਾਰੀ ਉਹਨਾਂ ਦੇ ਵੱਲੋਂ ਜ਼ਰੂਰ ਪੇਸ਼ ਕੀਤੀ ਜਾਏਗੀ। ਹੁਣ ਮੁੱਖ ਮੰਤਰੀ ਦੇ ਲਈ ਉਹਨਾਂ ਦਾ ਨਾਮ ਸਾਹਮਣੇ ਲਿਆਇਆ ਜਾਂਦਾ ਜਾਂ ਨਹੀਂ ਲਿਆਇਆ ਜਾਂਦਾ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਕਾਂਗਰਸ ਦੇ ਵਿੱਚੋਂ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਤੇ ਜਲੰਧਰ ਤੋਂ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਦੇ ਵੱਲੋਂ ਵੀ ਦਾਅਵੇਦਾਰੀ ਵੱਡੀ ਠੋਕੀ ਜਾ ਰਹੀ ਹੈ। ਹਾਲਾਂਕਿ ਉਹ ਛੁਪੇ ਰੁਸਤਮ ਬਣ ਕੇ ਜਾਂ ਫਿਰ ਅੰਦਰ ਖਾਤੇ ਬਹੁਤ ਸਾਰੀਆਂ ਚੀਜ਼ਾਂ ਰਾਹੁਲ ਗਾਂਧੀ ਹੋਰਾਂ ਤੱਕ ਪਹੁੰਚਾਉਂਦੇ ਵੀ ਨਜ਼ਰ ਆਉਂਦੇ ਨੇ, ਪਰ ਇਹ ਸਾਰੀਆਂ ਚੀਜ਼ਾਂ ਦਾ ਜੇਕਰ ਗੁੱਭ ਗਲਾਟ ਕਾਂਗਰਸ ਦੇ ਵਿੱਚ ਕੱਢਣ ਦੀ ਕੋਸ਼ਿਸ਼ ਕਰੀਏ ਜਾਂ ਫਿਰ ਮੁਲਾਂਕਣ ਕਰਨ ਦੀ ਕੋਸ਼ਿਸ਼ ਕਰੀਏ ਤਾਂ ਇਹ ਲਾਏ ਗਏ ਆਬਜ਼ਰਵਰ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਆਬਜ਼ਰਵਰ ਨੇ, ਵੱਖ-ਵੱਖ ਤਰੀਕੇ ਦੇ ਨਾਲ ਇਹ ਕਾਰਜ ਪ੍ਰਣਾਲੀਆਂ ਚਲਾਉਣਗੇ। ਜ਼ਿਲ੍ਹਾ ਪੱਧਰੀ ਰੂਪ ਦੇ ਵਿੱਚ ਇਹਨਾਂ ਦੇ ਵੱਲੋਂ ਸਾਰੀਆਂ ਸਥਿਤੀਆਂ ਨੂੰ ਪਹਿਲਾਂ ਤਾਂ ਸਮਝਿਆ ਜਾਏਗਾ ਤੇ ਵੀਹ ਸੌ ਸਤਾਈ ਤੋਂ ਪਹਿਲਾਂ ਪਹਿਲਾਂ ਸੁਲਝਾ ਲਿਆ ਜਾਏਗਾ। ਇਹਦੇ ਬਾਰੇ ਕਿਸੇ ਵੀ ਤਰੀਕੇ ਦੀ ਕੋਈ ਪੁਸ਼ਟੀਨੁਮਾ ਗੱਲ ਨਿਕਲ ਕੇ ਅਜੇ ਤੱਕ ਸਾਹਮਣੇ ਨਹੀਂ ਆਈ, ਪਰ ਹਾਈ ਕਮਾਂਡ ਦੇ ਤੱਕ ਇਹ ਖਬਰਾਂ ਜ਼ਰੂਰ ਪਹੁੰਚ ਚੁੱਕੀਆਂ ਨੇ ਕਿ ਆਪਸੀ ਖਿੱਚੋਤਾਣੀ, ਆਪਸੀ ਛੱਛੋਪਣ ਜਿਹੜਾ ਉਹ ਲਗਾਤਾਰ ਕਾਂਗਰਸ ਨੂੰ ਨੁਕਸਾਨ ਕਰਦਾ ਜਾ ਰਿਹਾ ਤੇ ਨਾਲ ਦੀ ਨਾਲ ਕਾਂਗਰਸ ਦੇ ਲਈ ਇੱਕ ਗੱਲ ਉਹ ਵੀ ਮਸ਼ਹੂਰ ਹੈ ਕਿ ਭਾਈ ਕਾਂਗਰਸ ਨੂੰ ਕੋਈ ਹੋਰ ਪਾਰਟੀ ਬਹੁਤ ਘੱਟ ਹਰਾਉਂਦੀ ਹੈ, ਕਾਂਗਰਸ ਨੂੰ ਕਾਂਗਰਸੀਏ ਹੀ ਹਰਾ ਦਿੰਦੇ ਨੇ। ਹੁਣ ਇਹ ਸਾਰੀਆਂ ਸਥਿਤੀਆਂ ਕਿੱਧਰਲੇ ਪਾਸੇ ਨੂੰ ਜਾਣਗੀਆਂ, ਕਾਂਗਰਸ ਦੇ ਸੂਰਤ-ਹਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਗੇ, ਇਹ ਸਭ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਹੋਣ ਵਾਲੀਆਂ ਗਤੀਵਿਧੀਆਂ ਦੇ ਉੱਪਰ ਨਿਰਭਰ ਕਰਦਾ ਹੈ। ਪਰ ਇਸ ਖਬਰ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।
Punjab Congress ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। Punjab Congress ਦੇ ਵਿੱਚ ਪਏ ਹੋਏ ਕਲੇਸ਼ ਨੂੰ ਲੈ ਕੇ ਤਾਂ ਸਾਰਿਆਂ ਦੇ ਕੋਲੇ ਜਾਣਕਾਰੀ ਹੈ ਕਿ ਕਿਸ ਤਰੀਕੇ ਦੇ ਨਾਲ ਖਿੱਚੋਤਾਣੀ ਚੱਲਦੀ ਹੈ, ਵੀਹ ਸੌ ਸਤਾਈ ਦੀਆਂ ਤਿਆਰੀਆਂ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਵੱਲੋਂ ਕੀਤੀਆਂ ਜਾਣਗੀਆਂ, ਇਹਦਾ ਛੱਛੋਪਣ ਵੀ ਲਗਾਤਾਰ ਬਣਿਆ ਪਿਆ ਹੈ। ਪਰ ਕਾਂਗਰਸ ਦੇ ਨਾਲ ਇੱਕ ਜੁੜੀ ਹਾਂ ਪੱਕੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਹਾਂ ਪੱਕੀ ਸ਼ਬਦ ਮੈਂ ਤਾਂ ਕਰਕੇ ਵਰਤ ਰਿਹਾ ਕਿਉਂਕਿ ਆਬਜ਼ਰਵਰ ਲਾਏ ਗਏ ਨੇ, ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਆਬਜ਼ਰਵਰ ਜਿਹੜੇ ਨੇ ਉਹ ਲਾਏ ਗਏ ਨੇ। ਹਰੇਕ ਜ਼ਿਲ੍ਹੇ ਦੇ ਵਿੱਚ ਇਹਨਾਂ ਦੀ ਰਹਿਨੁਮਾਈ ਦੇ ਹੇਠ ਬਹੁਤ ਸਾਰੀਆਂ ਕਾਰਵਾਈਆਂ ਹੋਣਗੀਆਂ। ਹੁਣ ਕਾਰਵਾਈਆਂ ਦੇ ਵਿੱਚ ਆਪਸੀ ਖਿੱਚੋਤਾਣੀ ਕਿੰਨੀ ਕੁ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਬਿਆਨੇਗਾ, ਪਰ ਇੱਕ ਲਿਸਟ ਜਾਰੀ ਕੀਤੀ ਗਈ ਹੈ। ਇਹ ਲਿਸਟ ਜਿਹੜੀ ਜਾਰੀ ਹੋਈ ਹੈ, ਇਸ ਦੇ ਵਿੱਚ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਆਬਜ਼ਰਵਰ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ। ਹੁਣ ਜਿਸ ਤਰੀਕੇ ਪ੍ਰਗਟ ਸਿੰਘ ਹੋਰਾਂ ਦਾ ਇੱਕ ਵੱਖਰਾ ਧੜਾ ਬਣਿਆ ਪਿਆ, ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਵੱਖਰਾ ਧੜਾ ਹੈ ਤੇ ਰਾਜਾ ਵੜਿੰਗ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਆਪਣਾ ਵੱਖਰਾ ਰਾਗ ਅਲਾਪਿਆ ਜਾਂਦਾ ਹੈ। ਕੈਬਨਿਟ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਜਦੋਂ ਇਹ ਸਾਰੀਆਂ ਉਹਨਾਂ ਦੇ ਕੋਲੇ ਜ਼ਿੰਮੇਵਾਰੀਆਂ ਸੀ ਸਰਕਾਰਾਂ ਦੇ ਸਮੇਂ, ਤਾਂ ਉਹਨਾਂ ਦੇ ਵੱਲੋਂ ਉਸ ਵਕਤ ਵੀ ਵੱਡੇ ਸਵਾਲ ਚੁੱਕੇ ਜਾ ਰਹੇ ਸੀ ਤੇ ਇਸ ਵਕਤ ਉਹਨਾਂ ਦੇ ਵੱਲੋਂ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਸੇ ਮਾਹੌਲ ਦੇ ਵਿੱਚ ਸ਼ਾਇਦ ਵਿਚਰਿਆ ਜਾ ਰਿਹਾ ਹੈ। ਵੱਖ-ਵੱਖ ਤਰੀਕੇ ਦੀਆਂ ਬਹੁਤ ਸਾਰੀਆਂ ਸੰਭਾਵਨਾਵਾਂ ਜਿਹੜੀਆਂ ਨੇ ਕਾਂਗਰਸ ਦੇ ਵਿੱਚ ਬਣਦੀਆਂ ਸੀ ਤੇ ਹੁਣ ਜਿਸ ਤਰੀਕੇ ਵੱਖ-ਵੱਖ ਮੀਡੀਆ ਅਦਾਰਿਆਂ ਦੇ ਉੱਪਰ ਇੰਟਰਵਿਊਜ਼ ਕਾਂਗਰਸੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹ ਭਾਵੇਂ ਪ੍ਰਗਟ ਸਿੰਘ ਹੋਣ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ ਜਾਂ ਫਿਰ ਵੱਖ-ਵੱਖ ਹੋਰ ਜਿਹੜੇ ਇਹਨਾਂ ਦੇ ਲੀਡਰ ਸਾਹਿਬਾਨ ਨੇ, ਉਹ ਲਗਾਤਾਰ ਇਹ ਚੀਜ਼ ਪ੍ਰਚਾਰਦੇ ਜਾ ਰਹੇ ਨੇ ਕਿ ਭਾਈ ਜਿਹਦੇ ਵਿੱਚ ਕੈਪੇਬਿਲਿਟੀ ਹੋਏਗੀ, ਜਿਹਦੇ ਵਿੱਚ ਇੰਨੀ ਸੰਭਾਵਨਾ ਕਹਿ ਲਈਏ ਕਿ ਹਾਈ ਕਮਾਂਡ ਦੇ ਸਾਹਮਣੇ ਰੱਖਣ ਦੀ ਗੱਲਬਾਤ ਹੋਏਗੀ, ਉਹ ਸਾਰੀਆਂ ਚੀਜ਼ਾਂ ਨੂੰ ਅੱਗੇ ਛੱਡ ਕੇ ਉਸ ਦੇ ਕੋਲ ਮੁੱਖ ਮੰਤਰੀ ਦੀ ਦਾਅਵੇਦਾਰੀ ਆ ਸਕਦੀ ਹੈ। ਪਰ ਇਸ ਵਕਤ ਇਹ ਜਦੋਜਹਿਦ ਦੇ ਵਿੱਚ ਕਾਂਗਰਸ ਦੇ ਵੱਲੋਂ ਆਬਜ਼ਰਵਰ ਜ਼ਰੂਰ ਲਾ ਦਿੱਤੇ ਗਏ ਨੇ, ਪਰ ਇਹਨਾਂ ਆਬਜ਼ਰਵਰਾਂ ਦੇ ਵੱਲੋਂ ਜ਼ਮੀਨੀ ਧਰਾਤਲ ਦੇ ਉੱਪਰ ਕੰਮ ਕਿੰਨਾ ਕੁ ਕਹਿ ਲਈਏ ਕਿ ਸੰਗੀਨ ਤਰੀਕੇ ਦੇ ਨਾਲ ਕੀਤਾ ਜਾਣਾ ਜਾਂ ਫਿਰ ਕਿੰਨੇ ਕੁ ਸੁਹਿਰਦ ਹੋ ਕੇ ਇਹਨਾਂ ਦੇ ਵੱਲੋਂ ਜ਼ਮੀਨੀ ਧਰਾਤਲ ਦੇ ਉੱਪਰ ਉਹ ਸਾਰੀਆਂ ਸਥਿਤੀਆਂ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਏਗੀ ਜਿਹੜੀਆਂ ਵਿਗੜੀਆਂ ਪਈਆਂ ਨੇ, ਜਿਹੜੀਆਂ ਆਪਸੀ ਖਿੱਚੋਤਾਣੀ ਦਾ ਕਰਕੇ ਇਸ ਵਕਤ ਤਾਣਾ ਬਾਣਾ ਉਲਝਿਆ ਪਿਆ, ਉਹਨੂੰ ਕਿੰਨਾ ਕੁ ਸੁਲਝਾ ਲੈਣਗੇ, ਇਹ ਵੀ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਪਰ ਇਸ ਵਕਤ ਸਥਿਤੀਆਂ ਜ਼ਰੂਰ ਇਹ ਕਿਤੇ ਨਾ ਕਿਤੇ ਮਹਿਸੂਸ ਹੁੰਦੀਆਂ ਨੇ ਕਿ ਕਾਂਗਰਸ ਦੇ ਵਿੱਚ ਕਾਂਗਰਸ ਦੀ ਹਾਈ ਕਮਾਂਡ ਖਾਸ ਤੌਰ ਦੇ ਉੱਪਰ ਪੰਜਾਬ ਦੇ ਉੱਪਰ ਧਿਆਨ ਕੇਂਦਰਿਤ ਕਰਕੇ ਬੈਠੀ ਆ। ਵੀਹ ਸੌ ਸਤਾਈ ਦੇ ਵਿੱਚ ਮਹੀਨੇ ਸੋਲਾਂ ਸਤਾਰਾਂ ਹੀ ਬਾਕੀ ਨੇ ਤੇ ਚੋਣ ਜ਼ਾਬਤੇ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਕਿਸੇ ਤਰੀਕੇ ਦਾ ਜ਼ਾਬਤਾ ਬਣਿਆ ਰਹੇ, ਇਹਦੀਆਂ ਵੀ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਹੱਥ ਦੇ ਵਿੱਚ ਇੱਕ ਤਰੀਕੇ ਦੇ ਨਾਲ ਡੋਰ ਆਉਣ ਵਾਲੀ ਗੱਲ ਵੀ ਮਹਿਸੂਸ ਹੋ ਕਰ ਰਹੇ ਨੇ। ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਹੋਰੀ ਵੀ ਇਹ ਕਹਿੰਦੇ ਨਜ਼ਰ ਆਏ ਕਿ ਭਾਈ ਦਾਅਵੇਦਾਰੀ ਉਹਨਾਂ ਦੇ ਵੱਲੋਂ ਜ਼ਰੂਰ ਪੇਸ਼ ਕੀਤੀ ਜਾਏਗੀ। ਹੁਣ ਮੁੱਖ ਮੰਤਰੀ ਦੇ ਲਈ ਉਹਨਾਂ ਦਾ ਨਾਮ ਸਾਹਮਣੇ ਲਿਆਇਆ ਜਾਂਦਾ ਜਾਂ ਨਹੀਂ ਲਿਆਇਆ ਜਾਂਦਾ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਕਾਂਗਰਸ ਦੇ ਵਿੱਚੋਂ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਤੇ ਜਲੰਧਰ ਤੋਂ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਦੇ ਵੱਲੋਂ ਵੀ ਦਾਅਵੇਦਾਰੀ ਵੱਡੀ ਠੋਕੀ ਜਾ ਰਹੀ ਹੈ। ਹਾਲਾਂਕਿ ਉਹ ਛੁਪੇ ਰੁਸਤਮ ਬਣ ਕੇ ਜਾਂ ਫਿਰ ਅੰਦਰ ਖਾਤੇ ਬਹੁਤ ਸਾਰੀਆਂ ਚੀਜ਼ਾਂ ਰਾਹੁਲ ਗਾਂਧੀ ਹੋਰਾਂ ਤੱਕ ਪਹੁੰਚਾਉਂਦੇ ਵੀ ਨਜ਼ਰ ਆਉਂਦੇ ਨੇ, ਪਰ ਇਹ ਸਾਰੀਆਂ ਚੀਜ਼ਾਂ ਦਾ ਜੇਕਰ ਗੁੱਭ ਗਲਾਟ ਕਾਂਗਰਸ ਦੇ ਵਿੱਚ ਕੱਢਣ ਦੀ ਕੋਸ਼ਿਸ਼ ਕਰੀਏ ਜਾਂ ਫਿਰ ਮੁਲਾਂਕਣ ਕਰਨ ਦੀ ਕੋਸ਼ਿਸ਼ ਕਰੀਏ ਤਾਂ ਇਹ ਲਾਏ ਗਏ ਆਬਜ਼ਰਵਰ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਆਬਜ਼ਰਵਰ ਨੇ, ਵੱਖ-ਵੱਖ ਤਰੀਕੇ ਦੇ ਨਾਲ ਇਹ ਕਾਰਜ ਪ੍ਰਣਾਲੀਆਂ ਚਲਾਉਣਗੇ। ਜ਼ਿਲ੍ਹਾ ਪੱਧਰੀ ਰੂਪ ਦੇ ਵਿੱਚ ਇਹਨਾਂ ਦੇ ਵੱਲੋਂ ਸਾਰੀਆਂ ਸਥਿਤੀਆਂ ਨੂੰ ਪਹਿਲਾਂ ਤਾਂ ਸਮਝਿਆ ਜਾਏਗਾ ਤੇ ਵੀਹ ਸੌ ਸਤਾਈ ਤੋਂ ਪਹਿਲਾਂ ਪਹਿਲਾਂ ਸੁਲਝਾ ਲਿਆ ਜਾਏਗਾ। ਇਹਦੇ ਬਾਰੇ ਕਿਸੇ ਵੀ ਤਰੀਕੇ ਦੀ ਕੋਈ ਪੁਸ਼ਟੀਨੁਮਾ ਗੱਲ ਨਿਕਲ ਕੇ ਅਜੇ ਤੱਕ ਸਾਹਮਣੇ ਨਹੀਂ ਆਈ, ਪਰ ਹਾਈ ਕਮਾਂਡ ਦੇ ਤੱਕ ਇਹ ਖਬਰਾਂ ਜ਼ਰੂਰ ਪਹੁੰਚ ਚੁੱਕੀਆਂ ਨੇ ਕਿ ਆਪਸੀ ਖਿੱਚੋਤਾਣੀ, ਆਪਸੀ ਛੱਛੋਪਣ ਜਿਹੜਾ ਉਹ ਲਗਾਤਾਰ ਕਾਂਗਰਸ ਨੂੰ ਨੁਕਸਾਨ ਕਰਦਾ ਜਾ ਰਿਹਾ ਤੇ ਨਾਲ ਦੀ ਨਾਲ ਕਾਂਗਰਸ ਦੇ ਲਈ ਇੱਕ ਗੱਲ ਉਹ ਵੀ ਮਸ਼ਹੂਰ ਹੈ ਕਿ ਭਾਈ ਕਾਂਗਰਸ ਨੂੰ ਕੋਈ ਹੋਰ ਪਾਰਟੀ ਬਹੁਤ ਘੱਟ ਹਰਾਉਂਦੀ ਹੈ, ਕਾਂਗਰਸ ਨੂੰ ਕਾਂਗਰਸੀਏ ਹੀ ਹਰਾ ਦਿੰਦੇ ਨੇ। ਹੁਣ ਇਹ ਸਾਰੀਆਂ ਸਥਿਤੀਆਂ ਕਿੱਧਰਲੇ ਪਾਸੇ ਨੂੰ ਜਾਣਗੀਆਂ, ਕਾਂਗਰਸ ਦੇ ਸੂਰਤ-ਹਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਗੇ, ਇਹ ਸਭ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਹੋਣ ਵਾਲੀਆਂ ਗਤੀਵਿਧੀਆਂ ਦੇ ਉੱਪਰ ਨਿਰਭਰ ਕਰਦਾ ਹੈ। ਪਰ ਇਸ ਖਬਰ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। Punjab Congress ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। Punjab Congress ਦੇ ਵਿੱਚ ਪਏ ਹੋਏ ਕਲੇਸ਼ ਨੂੰ ਲੈ ਕੇ ਤਾਂ ਸਾਰਿਆਂ ਦੇ ਕੋਲੇ ਜਾਣਕਾਰੀ ਹੈ ਕਿ ਕਿਸ ਤਰੀਕੇ ਦੇ ਨਾਲ ਖਿੱਚੋਤਾਣੀ ਚੱਲਦੀ ਹੈ, ਵੀਹ ਸੌ ਸਤਾਈ ਦੀਆਂ ਤਿਆਰੀਆਂ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਵੱਲੋਂ ਕੀਤੀਆਂ ਜਾਣਗੀਆਂ, ਇਹਦਾ ਛੱਛੋਪਣ ਵੀ ਲਗਾਤਾਰ ਬਣਿਆ ਪਿਆ ਹੈ। ਪਰ ਕਾਂਗਰਸ ਦੇ ਨਾਲ ਇੱਕ ਜੁੜੀ ਹਾਂ ਪੱਕੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਹਾਂ ਪੱਕੀ ਸ਼ਬਦ ਮੈਂ ਤਾਂ ਕਰਕੇ ਵਰਤ ਰਿਹਾ ਕਿਉਂਕਿ ਆਬਜ਼ਰਵਰ ਲਾਏ ਗਏ ਨੇ, ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਆਬਜ਼ਰਵਰ ਜਿਹੜੇ ਨੇ ਉਹ ਲਾਏ ਗਏ ਨੇ। ਹਰੇਕ ਜ਼ਿਲ੍ਹੇ ਦੇ ਵਿੱਚ ਇਹਨਾਂ ਦੀ ਰਹਿਨੁਮਾਈ ਦੇ ਹੇਠ ਬਹੁਤ ਸਾਰੀਆਂ ਕਾਰਵਾਈਆਂ ਹੋਣਗੀਆਂ। ਹੁਣ ਕਾਰਵਾਈਆਂ ਦੇ ਵਿੱਚ ਆਪਸੀ ਖਿੱਚੋਤਾਣੀ ਕਿੰਨੀ ਕੁ ਹੁੰਦੀ ਹੈ ਇਹ ਤਾਂ ਆਉਣ ਵਾਲਾ ਸਮਾਂ ਬਿਆਨੇਗਾ, ਪਰ ਇੱਕ ਲਿਸਟ ਜਾਰੀ ਕੀਤੀ ਗਈ ਹੈ। ਇਹ ਲਿਸਟ ਜਿਹੜੀ ਜਾਰੀ ਹੋਈ ਹੈ ਇਸ ਦੇ ਵਿੱਚ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਆਬਜ਼ਰਵਰ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ। ਹੁਣ ਜਿਸ ਤਰੀਕੇ ਪ੍ਰਗਟ ਸਿੰਘ ਹੋਰਾਂ ਦਾ ਇੱਕ ਵੱਖਰਾ ਧੜਾ ਬਣਿਆ ਪਿਆ, ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਵੱਖਰਾ ਧੜਾ ਹੈ ਤੇ ਰਾਜਾ ਵੜਿੰਗ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਆਪਣਾ ਵੱਖਰਾ ਰਾਗ ਅਲਾਪਿਆ ਜਾਂਦਾ ਹੈ। ਕੈਬਨਿਟ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਜਦੋਂ ਇਹ ਸਾਰੀਆਂ ਉਹਨਾਂ ਦੇ ਕੋਲੇ ਜ਼ਿੰਮੇਵਾਰੀਆਂ ਸੀ ਸਰਕਾਰਾਂ ਦੇ ਸਮੇਂ, ਤਾਂ ਉਹਨਾਂ ਦੇ ਵੱਲੋਂ ਉਸ ਵਕਤ ਵੀ ਵੱਡੇ ਸਵਾਲ ਚੁੱਕੇ ਜਾ ਰਹੇ ਸੀ ਤੇ ਇਸ ਵਕਤ ਉਹਨਾਂ ਦੇ ਵੱਲੋਂ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਸੇ ਮਾਹੌਲ ਦੇ ਵਿੱਚ ਸ਼ਾਇਦ ਵਿਚਰਿਆ ਜਾ ਰਿਹਾ ਹੈ। ਵੱਖ-ਵੱਖ ਤਰੀਕੇ ਦੀਆਂ ਬਹੁਤ ਸਾਰੀਆਂ ਸੰਭਾਵਨਾਵਾਂ ਜਿਹੜੀਆਂ ਨੇ ਕਾਂਗਰਸ ਦੇ ਵਿੱਚ ਬਣਦੀਆਂ ਸੀ ਤੇ ਹੁਣ ਜਿਸ ਤਰੀਕੇ ਵੱਖ-ਵੱਖ ਮੀਡੀਆ ਅਦਾਰਿਆਂ ਦੇ ਉੱਪਰ ਇੰਟਰਵਿਊਜ਼ ਕਾਂਗਰਸੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹ ਭਾਵੇਂ ਪ੍ਰਗਟ ਸਿੰਘ ਹੋਣ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ ਜਾਂ ਫਿਰ ਵੱਖ-ਵੱਖ ਹੋਰ ਜਿਹੜੇ ਇਹਨਾਂ ਦੇ ਲੀਡਰ ਸਾਹਿਬਾਨ ਨੇ, ਉਹ ਲਗਾਤਾਰ ਇਹ ਚੀਜ਼ ਪ੍ਰਚਾਰਦੇ ਜਾ ਰਹੇ ਨੇ ਕਿ ਭਾਈ ਜਿਹਦੇ ਵਿੱਚ ਕੈਪੇਬਿਲਿਟੀ ਹੋਏਗੀ, ਜਿਹਦੇ ਵਿੱਚ ਇੰਨੀ ਸੰਭਾਵਨਾ ਕਹਿ ਲਈਏ ਕਿ ਹਾਈ ਕਮਾਂਡ ਦੇ ਸਾਹਮਣੇ ਰੱਖਣ ਦੀ ਗੱਲਬਾਤ ਹੋਏਗੀ, ਉਹ ਸਾਰੀਆਂ ਚੀਜ਼ਾਂ ਨੂੰ ਅੱਗੇ ਛੱਡ ਕੇ ਉਸ ਦੇ ਕੋਲ ਮੁੱਖ ਮੰਤਰੀ ਦੀ ਦਾਅਵੇਦਾਰੀ ਆ ਸਕਦੀ ਹੈ। ਪਰ ਇਸ ਵਕਤ ਇਹ ਜਦੋਜਹਿਦ ਦੇ ਵਿੱਚ ਕਾਂਗਰਸ ਦੇ ਵੱਲੋਂ ਆਬਜ਼ਰਵਰ ਜ਼ਰੂਰ ਲਾ ਦਿੱਤੇ ਗਏ ਨੇ, ਪਰ ਇਹਨਾਂ ਆਬਜ਼ਰਵਰਾਂ ਦੇ ਵੱਲੋਂ ਜ਼ਮੀਨੀ ਧਰਾਤਲ ਦੇ ਉੱਪਰ ਕੰਮ ਕਿੰਨਾ ਕੁ ਕਹਿ ਲਈਏ ਕਿ ਸੰਗੀਨ ਤਰੀਕੇ ਦੇ ਨਾਲ ਕੀਤਾ ਜਾਣਾ ਜਾਂ ਫਿਰ ਕਿੰਨੇ ਕੁ ਸੁਹਿਰਦ ਹੋ ਕੇ ਇਹਨਾਂ ਦੇ ਵੱਲੋਂ ਜ਼ਮੀਨੀ ਧਰਾਤਲ ਦੇ ਉੱਪਰ ਉਹ ਸਾਰੀਆਂ ਸਥਿਤੀਆਂ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਏਗੀ ਜਿਹੜੀਆਂ ਵਿਗੜੀਆਂ ਪਈਆਂ ਨੇ, ਜਿਹੜੀਆਂ ਆਪਸੀ ਖਿੱਚੋਤਾਣੀ ਦਾ ਕਰਕੇ ਇਸ ਵਕਤ ਤਾਣਾ ਬਾਣਾ ਉਲਝਿਆ ਪਿਆ, ਉਹਨੂੰ ਕਿੰਨਾ ਕੁ ਸੁਲਝਾ ਲੈਣਗੇ, ਇਹ ਵੀ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਪਰ ਇਸ ਵਕਤ ਸਥਿਤੀਆਂ ਜ਼ਰੂਰ ਇਹ ਕਿਤੇ ਨਾ ਕਿਤੇ ਮਹਿਸੂਸ ਹੁੰਦੀਆਂ ਨੇ ਕਿ ਕਾਂਗਰਸ ਦੇ ਵਿੱਚ ਕਾਂਗਰਸ ਦੀ ਹਾਈ ਕਮਾਂਡ ਖਾਸ ਤੌਰ ਦੇ ਉੱਪਰ ਪੰਜਾਬ ਦੇ ਉੱਪਰ ਧਿਆਨ ਕੇਂਦਰਿਤ ਕਰਕੇ ਬੈਠੀ ਆ। ਵੀਹ ਸੌ ਸਤਾਈ ਦੇ ਵਿੱਚ ਮਹੀਨੇ ਸੋਲਾਂ।